ਸਹਿਲ ਕਹਿੰਦੀ ਹੈ ਤੇ ਦੂਜੇ ਪਾਸੇ ਮੁੰਡਾ ਜਗਰੂਪ ਘੁਗਰਾਣੇ ਪਿੰਡ ਤੋਂ ਸਿੰਘ ਸਰਦਾਰ, ਦੋਨੇ ਬਰਾਬਰੀ ਦੀ ਜਿਹੜੀ ਟੱਕਰ ਚੱਲ ਰਹੀ ਹੈ। ਆਹ ਮੈਚਾਂ ਤੋਂ ਬਾਅਦ ਮੇਰੀਆਂ ਭੈਣਾਂ ਵੀ ਜਿਹੜੀਆਂ ਜ਼ਰੂਰ ਟਾਇਰ ਪਟਾਈ ਦੇ ਵਿੱਚ ਤਿਆਰੀ ਖਿੱਚ ਕੇ ਰੱਖਣ। ਗੋਪੀ, ਤੂੰ ਵੀ ਤਿਆਰੀ ਖਿੱਚ ਲੈ, ਬਾਹਰ ਬਾਪ ਹੋ ਗਿਆ ਬੱਸੀਆਂ ਵਾਲਿਆ। ਦੇਖਣਾ ਵੀ ਅੱਜ ਤੇਰੇ ਵੀ ਜ਼ੋਰ ਪਰਖੇ ਜਾਣਾ ਵੀ ਦੋ ਦੋ ਸਾਲ ਜਿਹੜੇ ਤੂੰ ਜਿੰਮ ਦੇ ਵਿੱਚ ਡੰਬਲ ਚੱਕਿਆ ਨਾ, ਅੱਜ ਪਤਾ ਲੱਗ ਜਾਣਾ। ਲਓ, ਦੋਨਾਂ ਦਾ ਮੁਕਾਬਲਾ ਬਹੁਤ ਸੋਹਣਾ ਚੱਲ ਰਿਹਾ, ਬਹੁਤ ਸੋਹਣੇ ਮੁਕਾਬਲੇ। ਜਿੰਨੇ ਵੀ ਵੀਰ ਆਏ ਆ, ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਲਓ, ਇਧਰ ਲੱਗਿਆ ਜ਼ੋਰ ਮੇਰੇ ਖਿਆਲ ਦੇ ਵਿੱਚ ਮੁੰਡਾ ਜਗਰੂਪ ਘਰਾਣੇ ਵਾਲਾ ਤੇ ਦੂਜੇ ਪਾਸੇ ਸਹਿਲ ਗੜ੍ਹ ਸ਼ੰਕਰ ਵਾਲਾ, ਨਾਲ ਹੀ ਬੱਬੂ ਧੂੜਕੋਟ ਤੇ ਹਿਮਾਂਸ਼ੂ ਗੜ੍ਹ ਸ਼ੰਕਰ। ਇਹ ਵੀਰ ਜ਼ਰੂਰ ਤਿਆਰੀ ਖਿੱਚ ਲੈਣ ਜੀ, ਇਸ ਤੋਂ ਅਗਲਾ ਮੁਕਾਬਲਾ ਜਿਹੜਾ ਉਹਨਾਂ ਦਾ ਖੇਡਿਆ ਜਾਣਾ। ਨਾਲ ਹੀ ਲੱਖਾ ਰਾਮਗੜੀਆ ਤੇ ਬਾਜੀ ਮਰਾਉੜ ਸਾਹਿਬ, ਇਹ ਵੀ ਵੀਰ ਜ਼ਰੂਰ ਤਿਆਰੀ ਖਿੱਚ ਕੇ ਰੱਖਣ। ਗੋਪੀ ਬਸੀਆਂ ਤੇ ਰਾਮਨ ਮਹਿਲ ਖੁਰਦ, ਇਹ ਵੀ ਵੀਰ ਜ਼ਰੂਰ ਤਿਆਰੀ ਖਿੱਚ ਕੇ ਰੱਖਣ। ਵੀ ਅਕਸਰ ਹੀ ਬੋਲਿਆ ਜਾਂਦਾ ਹੁੰਦਾ ਵੀ ਮੰਗਲ ਦੀਆਂ ਗੱਲਾਂ ਹੁੰਦੀਆਂ ਵੀ ਖਾਧੇ ਨੇ ਬਦਾਮ ਜਿਹੜੇ ਮੰਗਲ ਆ, ਉਸੇ ਨੇ ਗੋਡੀਆਂ ਲਵਾਉਣੀਆਂ। ਜਿਨ੍ਹਾਂ ਨੇ ਮਿਹਨਤਾਂ ਲਾਈਆਂ ਉਹਨਾਂ ਦੇ ਅੱਜ ਨਾਮ ਬੋਲੇ ਜਾਣੇ ਆ। ਮੇਰੇ ਖਿਆਲ ਦੇ ਵਿੱਚ ਮੁੰਡਾ ਜਗਰੂਪ ਜਿੱਤ ਗਿਆ। ਜਗਰੂਪ ਇਸ ਮੁਕਾਬਲੇ ਦੇ ਵਿੱਚੋਂ ਘੁਗਰਾਣੇ ਵਾਲਾ ਜਗਰੂਪ ਜਿੱਤ ਗਿਆ ਸਿੰਘ ਸਰਦਾਰ। ਹੁਣ ਮੁਕਾਬਲਾ ਜੀ ਬੱਬੂ ਧੂੜਕੋਟ ਤੇ ਹਿਮਾਂਸ਼ੂ ਗੜ੍ਹ ਸ਼ੰਕਰ। ਜੇਤੂ ਵੀਰੇ ਜ਼ਰੂਰ ਲਿਖੀ ਜਾਇਓ, ਇਹ ਨੋਟ ਕਰੋ ਜੀ।